ਅ, ਬੱਚਾ ਤੁਹਾਡਾ ਬਾਹਰ ਸੀਗਾ, ਫਿਰ ਅ, ਅ, ਤੁਹਾਨੂੰ ਇਹ ਲੱਗਦਾ ਨਹੀਂ ਕਿ ਜੇ ਬਾਹਰ ਰਹਿੰਦਾ ਤਾਂ ਸ਼ਾਇਦ ਘੱਟੋ ਘੱਟ ਜ਼ਿੰਦਾ ਤਾਂ ਰਹਿੰਦਾ?
ਮਿਸਿਜ ਰਾਤ ਦੀ ਇਹੋ ਕੱਲ੍ਹ ਗੱਲ ਕਰਦੀ ਹਟੀ ਮੇਰੇ ਨਾਲ, ਰੋਂਦੀ ਸੀ ਨਾਲੇ, ਤੇ ਮੈਨੂੰ ਕਹਿੰਦੀ ਇਹਨੂੰ ਤੇ ਚਾਰ ਸਾਲ ਹੋਰ ਬਾਹਰ ਰਹਿ ਜਾਂਦਾ, ਘੱਟੋ ਘੱਟ ਅਸੀਂ ਫੋਨ ਤੇ ਤੇ ਗੱਲ ਕਰ ਲੈਂਦੇ, ਕਮ ਸੇ ਕਮ ਇਹਦੇ ਵਾਪਸ ਆਉਣ ਦੀ ਸਾਨੂੰ ਆਸ ਤੇ ਹੁੰਦੀ, ਪਰ ਅੱਜ ਤੇ ਆਸ ਹੀ ਸਾਡੀ ਮੁੱਕ ਗਈ ਵੀ ਇਹਨੇ ਆਉਣਾ ਹੀ ਨਹੀਂ ਘਰ।
ਓਏ ਹੋਏ
ਵੇਖੋ ਵਾਹਿਗੁਰੂ ਜੀ, ਕਿੱਡੀ ਬੇਬਸੀ ਵਾਲੀ ਗੱਲ ਆ ਵੀ ਮੈਂ ਅੰਮ੍ਰਿਤਧਾਰੀ ਸਿੰਘ ਆ, ਮੇਰਾ ਪਰਿਵਾਰ ਸਾਰਾ ਅੰਮ੍ਰਿਤ ਛਕੇ ਵਾਲਾ ਵੇ, ਬੇਟੇ ਚਲੋ ਅੱਜ ਸਿਰੋਂ ਮੋਨੇ ਆ।
ਓਏ ਹੋਏ। ਹੂੰ
ਵੇਖੋ ਅਸੀਂ ਉਹਨਾਂ ਨੂੰ ਬੀਅਰ ਪੀਣ ਦੀ ਆਗਿਆ ਦਿੱਤੀ ਹੋਈ ਆ, ਅਸੀਂ ਅੰਮ੍ਰਿਤਧਾਰੀ ਹੋਣ ਦੇ ਇਸ ਕਰਕੇ ਵੀ ਚੱਲ ਯਾਰ ਬੀਅਰ ਬੂਰ ਪੀ ਲੈ, ਸ਼ਰਾਬ ਵੀ ਪੀ ਲੈ, ਪਰ ਨਸ਼ਾ ਨਾ ਕਰ ਲਵੇ।
ਹੂੰ ਹਾਂ, ਘੱਟੋ ਘੱਟ ਬਚ ਤਾਂ ਜਾਏਗਾ।
ਇੱਦਾਂ ਦੇ ਹਾਲਾਤ ਵੀ ਕਿਸੇ ਟਾਈਮ ਬਣੇ ਆ ਮੇਰੇ ਜੀ। ਘਰੋਂ ਗਿਆ ਬੱਚੇ ਨੂੰ ਮੈਂ ਫੋਨ ਉਹਨੇ ਬੰਦ ਕਰ ਲਿਆ, ਚੱਕਦਾ ਨਹੀਂ ਸੀ।
ਹੂੰ
ਮੈਂ ਇਹਨੂੰ ਵਾਇਸ ਮੈਸੇਜ ਛੱਡਿਆ WhatsApp ਤੇ ਵੀ ਬੇਟਾ ਪੁੱਤ ਜੋ ਨਸ਼ਾ ਲੈ ਲਿਆ ਚਲੇ ਗਿਆ, ਇਹਦਾ ਪੁੱਤ ਟੀਕਾ ਨਾ ਲਾ ਲਈ।
ਹੂੰ ਹੂੰ
ਮੈਨੂੰ ਇਸ ਵੀ ਜਦੋਂ ਟੀਕਾ ਲਾ ਲਿਆ ਤੇ ਇਹਨੇ ਕੰਮ, ਵੇਖੋ ਕਿ ਬਾਪ ਕਿੰਨਾ ਮਜਬੂਰ ਆ ਵੀ ਬੇਟਿਆਂ ਬੱਚਿਆਂ ਇਹਨੂੰ ਉੱਦਾਂ ਪੀ ਲੈ, ਇਹਨੂੰ ਟੀਕਾ ਨਾ ਲਾ ਲਈ।
ਹੂੰ ਹੂੰ
ਚਲੋ ਮਹਾਰਾਜ ਦੀ ਕਿਰਪਾ ਨਾਲ ਉਦੋਂ ਠੀਕ ਹੋ ਗਿਆ। ਹੁਣ ਵੀ ਸਤਾਰਾਂ ਦਿਨ ਰਹਿ ਕੇ ਆ ਕੇ ਤੇ ਪੰਜ ਤਰੀਕ ਨੂੰ ਰਾਤ ਨੂੰ ਨੌ ਵਜੇ ਗਿਆ ਜੀ।
ਹੂੰ
ਵੀਰ ਇਹਨੇ ਲਈ ਲੋ ਨਹੀਂ ਲੱਗਦਾ, ਪਤਾ ਨਹੀਂ ਸਾਡੇ ਪਿੰਡੋਂ ਸਮਾਨ ਇਹਨੇ ਕੋਈ ਗਲਤ ਲਿਆ ਕਿ ਜਾਂ ਕਿਤੋਂ ਹੋਰ ਲਿਆ।
ਹੂੰ
ਜਦੋਂ ਦਸ ਗਿਆਰਾਂ ਵਜੇ ਤੱਕ ਵਾਪਸ ਨਹੀਂ ਆਇਆ, ਫਿਰ ਅਸੀਂ ਆਪ ਮੇਰੀ ਘਰ ਵਾਲੀ ਰਾਤ ਸ਼ਹਿਰ ਦੀਆਂ ਜਿਹੜੇ ਉਹ ਬਦਨਾਮ ਅੱਡੇ ਆ ਜਿੱਥੇ ਨਸ਼ੇ ਚੱਲਦੇ ਆ, ਉੱਥੇ ਹੀ ਫਿਰਦੇ ਰਹੇ ਆ ਵੀ ਕਿਤੇ ਸਾਨੂੰ ਮੋਟਰਸਾਈਕਲ ਲੱਭ ਜਾਵੇ ਉਹਦਾ ਤੇ ਅਸੀਂ ਉਹਨੂੰ ਲੱਭ ਲਈਏ।
ਓ ਹੋ ਹੋ। ਹੂੰ ਹੂੰ।